T twenty cricket world cup West Indies ਦੀ ਧਰਤੀ ਤੇ ਹੋਇਆ, ਜਿਸ ਵਿੱਚ ਵੱਖ-ਵੱਖ ਦੇਸ਼ਾਂ ਦੀਆਂ ਟੀਮਾਂ ਨੇ ਭਾਗ ਲਿਆ। ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਹੋਇਆ, ਜਿਸ ਵਿੱਚ ਭਾਰਤ ਦੀ ਟੀਮ ਨੇ ਸੱਤ ਦੌੜਾਂ ਤੋਂ ਜਿੱਤ ਪ੍ਰਾਪਤ ਕੀਤੀ। ਜਿੱਤ ਤੋਂ ਬਾਅਦ ਪੂਰੇ ਦੇਸ਼ ਵਿੱਚ ਖੁਸ਼ੀ ਦਾ ਮਾਹੌਲ, ਥਾਂ-ਥਾਂ ਤੇ ਪਟਾਕੇ ਚੱਲੇ ਅਤੇ ਲੋਕਾਂ ਨੇ ਭੰਗੜੇ ਪਾਏ। ਇਸੇ ਤਹਿਤ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਵਿੱਚ ਪਤੰਗਬਾਜ਼ੀ ਦਾ ਕੰਮ ਕਰਨ ਵਾਲੇ ਜਗਮੋਹਣ ਕਨੋਜੀਆ ਵੱਲੋਂ ਰੰਗ ਬਿਰੰਗੀਆਂ ਪਤੰਗਾਂ ਬਣਾ ਕੇ ਸਮੂਹ ਭਾਰਤੀ ਟੀਮ ਨੂੰ ਵਧਾਈ ਦਿੱਤੀ ਗਈ ਅਤੇ ਦੇਸ਼ ਵਾਸੀਆਂ ਨੂੰ ਵੀ ਵਧਾਈ ਦਿੱਤੀ। ਇਸ ਮੌਕੇ ਉਹਨਾਂ ਨੇ ਨਾਲ ਹੀ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨੌਜਵਾਨ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਵੱਲ ਧਿਆਨ ਦੇਣ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ।
ਇਹ ਜਿਹੜਾ ਵੈਸਟ ਇੰਡੀਜ਼ ਦੇ ਵਿੱਚ T twenty world cup ਦੋ ਹਜ਼ਾਰ ਚੌਵੀ ਖੇਡਿਆ ਜਾ ਰਿਹਾ ਸੀ, ਉਹਦਾ ਜਿਹੜਾ ਫਾਈਨਲ ਦਾ ਮੁਕਾਬਲਾ ਜਿਹੜਾ ਕੱਲ੍ਹ ਸਾਊਥ ਅਫਰੀਕਾ ਦਾ ਅਤੇ ਭਾਰਤ ਦਾ ਹੋਇਆ। ਸਾਡੀ ਜਿਹੜੀ ਟੀਮ ਇੰਡੀਆ ਬਹੁਤ ਫੋਰਮ 'ਚ ਸੀ, ਲਗਾਤਾਰ ਜਿੱਤਾਂ ਹਾਸਲ ਕਰਕੇ ਉਹਨਾਂ ਨੇ ਸਾਰੇ ਮੈਚ ਜਿੱਤੇ ਅਤੇ ਫਾਈਨਲ 'ਚ ਪਹੁੰਚੀ। ਇਸ ਫਾਈਨਲ ਦੇ ਵਿੱਚ ਆ ਕੇ ਉਹਨੇ ਕੱਲ੍ਹ ਸਾਊਥ ਅਫਰੀਕਾ ਨੂੰ ਵੀ ਸੱਤ ਸਕੋਰ ਤੋਂ ਹਰਾ ਕੇ ਬੜਾ ਵੱਡਾ ਇਤਿਹਾਸ ਰਚਿਆ ਅਤੇ ਵਰਲਡ ਕੱਪ ਜਿਹੜਾ ਕਪਿਲ ਦੇਵ ਅਤੇ ਮਹਿੰਦਰ ਸਿੰਘ ਧੋਨੀ ਵਰਗੂ ਰੋਹਿਤ ਸ਼ਰਮਾ ਜੀ ਨੇ ਆਪਣੀ ਕਪਤਾਨੀ ਦੇ ਵਿੱਚ ਸਾਡੀ ਭਾਰਤ ਦੀ ਝੋਲੀ ਵਿੱਚ ਪਾਇਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਟੀਮ ਇੰਡੀਆ ਨੂੰ ਵਧਾਈ ਦਿੰਦਾ ਕਿ ਜਿਹੜਾ ਵਰਲਡ ਕੱਪ ਸਾਡਾ ਇਤਿਹਾਸ ਰਚਿਆ ਗਿਆ, ਇਤਿਹਾਸ ਸਾਡੇ ਭਾਰਤ ਵਿੱਚ ਆਇਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਟੀਮ ਇੰਡੀਆ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਸ ਦੇ ਵਿੱਚ ਜਿਹੜਾ ਰੋਲ ਸੀਗਾ ਸਭ ਤੋਂ ਅੱਛਾ ਟੀਮ ਇੰਡੀਆ ਦਾ, ਸਾਰੇ ਜਿਹੜੇ ਖਿਡਾਰੀ ਸਾਰਿਆਂ ਨੇ ਅੱਛਾ ਯੋਗਦਾਨ ਦਿੱਤਾ, ਜਿਹੜਾ ਵਰਲਡ ਕੱਪ ਜਿੱਤ ਕੇ ਸਾਡੇ ਦੇਸ਼ ਵਿੱਚ ਲੈ ਕੇ ਆਏ। ਮੈਂ ਬਹੁਤ ਬਹੁਤ ਵਧਾਈ ਦਿੰਦਾ ਜੀ ਇਹਨਾਂ ਨੂੰ। ਕੱਲ੍ਹ ਜਦੋਂ ਫਾਈਨਲ ਖੇਡਿਆ ਜਾ ਰਿਹਾ ਸੀਗਾ, ਕਿਸੇ ਵੇਲੇ ਸਾਡੇ ਚਿਹਰੇ 'ਤੇ ਖੁਸ਼ੀ ਆਉਂਦੀ ਸੀ, ਕਿਸੇ ਵੇਲੇ ਬਹੁਤ ਮਾਯੂਸ ਹੋ ਜਾਂਦੇ ਸੀਗੇ, ਮੈਚ ਦਾ ਉਤਰਾਅ ਚੜ੍ਹਾਅ ਹੋ ਰਿਹਾ ਸੀਗਾ। ਪਰ ਸਾਡੇ ਜਿਹੜੇ ਕ੍ਰਿਕਟ ਪ੍ਰੇਮੀ ਹੈਗੇ ਜਾਂ ਦੇਸ਼ ਵਾਸੀ, ਕਿਸੇ ਨੇ ਮੰਦਰ 'ਚ ਜਾ ਕੇ ਮੰਨਤ ਮੰਗੀ, ਕਿਸੇ ਨੇ ਗੁਰਦੁਆਰਿਆਂ 'ਚ ਜਾ ਕੇ ਅਰਦਾਸ ਕੀਤੀ ਅਤੇ ਮੈਂ ਉਸੇ ਤਰ੍ਹਾਂ ਆਪਣੀਆਂ ਪਤੰਗਾਂ ਬਣਾ ਕੇ ਟੀਮ ਇੰਡੀਆ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਸੀਗੀਆਂ। ਉਹ ਜਿਹੜੀਆਂ ਸ਼ੁਭ ਕਾਮਨਾਵਾਂ ਕੰਮ ਆਈਆਂ ਪਤੰਗਾਂ ਰਾਹੀਂ ਅਤੇ ਟੀਮ ਜਿਹੜੀ ਟੀਮ ਇੰਡੀਆ ਸਾਡੀ ਹੈ ਵਰਲਡ ਕੱਪ ਜਿੱਤ ਕੇ ਸਾਡੀ ਭਾਰਤ ਦੀ ਝੋਲੀ ਵਿੱਚ ਪਾਇਆ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਅਤੇ ਜਿਹੜੀ ਇਤਿਹਾਸਿਕ ਜਿੱਤ ਹੈਗੀ ਹੈ, ਇਹ ਆਪਾਂ ਕਦੇ ਨਹੀਂ ਭੁਲਾ ਸਕਾਂਗੇ, ਕਿਉਂਕਿ ਇਸ ਤਰ੍ਹਾਂ ਹੀ ਇੱਕ ਵਾਰੀ ਵਰਲਡ ਕੱਪ ਸਾਨੂੰ ਕਪਿਲ ਦੇਵ ਨੇ ਜਿਤਾਇਆ ਸੀਗਾ ਅਤੇ ਦੂਸਰਾ ਮਹਿੰਦਰ ਸਿੰਘ ਧੋਨੀ ਸਿੰਘ ਨੇ ਜਿਤਾਇਆ ਸੀਗਾ। ਅਤੇ ਜਿਹੜੇ ਰੋਹਿਤ ਸਰ ਰੋਹਿਤ ਸ਼ਰਮਾ ਜੀ ਹੈਗੇ ਨੇ, ਸਾਡੇ ਭਾਰਤ ਟੀਮ ਦੇ ਬਹੁਤ ਅੱਛੇ ਕਪਤਾਨ ਨੇ, ਬਹੁਤ ਲਾਇਕ ਹੈਗੇ ਨੇ। ਉਹਨਾਂ ਨੇ ਇੱਕ ਸਾਨੂੰ ਦੋ ਸੀਰੀਜ਼ਾਂ ਜਲਾ ਕੇ ਜਿਤਾ ਕੇ, ਇੱਕ ਏਸ਼ੀਆ ਕੱਪ ਵੀ ਜਿਤਾ ਕੇ ਦਿੱਤਾ ਅਤੇ ਇੱਕ ਸਾਨੂੰ ਵਰਲਡ ਕੱਪ ਵੀ ਜਿਤਾ ਕੇ ਦਿੱਤਾ। ਅਸੀਂ ਉਹਨਾਂ ਤੋਂ ਬਹੁਤ ਖੁਸ਼ ਹਾਂ ਅਤੇ ਅਹਿਸਾਨਮੰਦ ਹੈਗੇ, ਉਹਨਾਂ ਨੇ ਇਹਦੇ ਵਾਸਤੇ ਦੇਸ਼ ਵਾਸਤੇ ਇੰਨਾ ਕੁਝ ਕੀਤਾ ਜੀ। ਨੌਜਵਾਨਾਂ ਨੂੰ ਮੈਂ ਇਹੀ ਅਪੀਲ ਕਰਨਾ ਜੀ, ਸਾਡੇ ਜਿਹੜੇ ਕੁਝ ਜਿਹੜੇ ਨੌਜਵਾਨ ਨਸ਼ਿਆਂ 'ਚ ਜਾ ਰਹੇ, ਉੱਧਰ ਨਾ ਜਾਣ, ਸਾਨੂੰ ਖੇਡਾਂ ਵੱਲ ਧਿਆਨ ਦੇਣ, ਖੇਡਾਂ ਨਾਲ ਖੇਡਾਂ ਅੱਛੀਆਂ ਖੇਡ ਕੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ। ਸਾਨੂੰ ਪਤਾ ਕਿ ਸਾਡਾ ਭਾਰਤ ਦੇਸ਼ ਬਹੁਤ ਅੱਛਾ ਦੇਸ਼ ਹੈਗਾ, ਇਸ ਕਰਕੇ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਉਹੋ ਜਿਹੀਆਂ ਗੇਮ ਕੰਮ ਕਰੀਏ ਜਿਹਦੇ ਨਾਲ ਸਾਡੇ ਦੇਸ਼ ਦਾ ਨਾਂ ਰੋਸ਼ਨ ਹੋਵੇ। ਸਾਨੂੰ ਚਾਹੀਦਾ ਕਿ ਸਾਰੇ ਨੂੰ ਕ੍ਰਿਕਟ ਵੀ ਨਾਲ ਸੰਬੰਧ ਰੱਖਣਾ ਚਾਹੀਦਾ, ਕ੍ਰਿਕਟ ਖੇਡਣੀ ਚਾਹੀਦੀ, ਇਹਦੇ ਨਾਲ ਸਾਡੇ ਦੇਸ਼ ਦਾ ਨਾਮ ਰੋਸ਼ਨ ਹੁੰਦਾ ਜੀ।
ਵੈਸਟ ਇੰਡੀਜ਼ ਦੀ ਧਰਤੀ ਦੇ ਉੱਪਰ T twenty cricket tournament ਕਰਵਾਇਆ ਗਿਆ, ਜਿਸ ਵਿੱਚ ਭਾਰਤ ਦੀ ਟੀਮ ਨੂੰ ਵੱਡੀ ਜਿੱਤ ਮਿਲੀ। ਇਸੇ ਤਹਿਤ ਹੀ ਭਾਰਤ ਦੇਸ਼ ਵਿੱਚ, ਪੂਰੇ ਦੇਸ਼ ਵਿੱਚ ਹੀ ਖੁਸ਼ੀਆਂ ਦਾ ਦੌਰ ਜਾਰੀ ਹੈ। ਇਸੇ ਤਹਿਤ ਹੀ ਅੰਮ੍ਰਿਤਸਰ ਵਿੱਚ ਵੀ ਜਗਮੋਹਣ ਕਨੋਜੀਆ, ਜਿਹੜੇ ਪਤੰਗ ਬਣਾਉਣ ਦਾ ਕੰਮ ਕਰਦੇ ਹਨ, ਉਹਨਾਂ ਨੇ ਭਾਰਤੀ ਟੀਮ ਨੂੰ ਜਿੱਤ ਦਾ ਸੰਦੇਸ਼ ਦਿੰਦਿਆਂ ਹੋਇਆਂ ਰੰਗ ਬਰੰਗੀਆਂ ਪਤੰਗਾਂ ਬਣਾਈਆਂ ਅਤੇ ਉਹਨਾਂ ਨੇ ਇਸ ਮੌਕੇ ਖੁਸ਼ੀਆਂ ਨੂੰ ਸਾਂਝਾ ਵੀ ਕੀਤਾ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।